ਸਿੰਮੂ ਪੁੱਤ, ਆਹ ਦੋ ਸੂਟ ਲਿਆਂਦੇ।
ਹਾਂਜੀ ਮੰਮੀ।
ਆਹ ਦੋ ਨਵੇਂ ਸੂਟ ਲਿਆਂਦੇ ਤੇਰੀ ਭੂਆ ਵਾਸਤੇ, ਤਾਂ ਨਖਰੇ ਬਾਹਲੇ ਕਰਦੀ ਆ, ਮਸਾਂ ਤਾਂ ਆਪਣੇ ਖੁਸ਼ੀ ਆਈ ਆ।
ਹਾਂਜੀ ਮੰਮੀ ਜੀ, ਹੁਣ ਆਪਾਂ ਕਿਸੇ ਰਿਸ਼ਤੇਦਾਰ ਨੂੰ ਨਾਰਾਜ਼ ਨਹੀਂ ਕਰਨਾ। ਸਾਡੇ ਵਿਆਹ ਤੇ ਬਹੁਤ ਰਿਸ਼ਤੇਦਾਰ ਨਾਰਾਜ਼ ਹੋ ਗਏ ਸੀ।
ਪੁੱਤ, ਤੂੰ ਕੱਪੜੇ ਜੋੜ ਲਾ, ਫੇਰ ਹੀ ਮੈਂ ਕਹਿ ਕੇ ਆਉਂਗੀ ਸਰੀਕੇ 'ਚ ਲੋਹੜੀ ਬਾਰੇ।
ਠੀਕ ਹੈ ਮੰਮੀ ਜੀ।
ਮੰਮੀ, ਮੈਂ ਨਾ ਹਲਵਾਈ ਕੋਲੇ ਜਾ ਆਇਆ, ਨਾਲੇ ਉਹਦੇ ਕੋਲੇ ਮੈਂ ਲੋਹੜੀ ਦਾ ਪ੍ਰੋਗਰਾਮ ਬੁੱਕ ਕਰ ਆਇਆ ਵਾਂ। ਮੈਂ ਉਹਨੂੰ ਕਹਿ ਤਾ ਵੀ ਪਕੌੜੇ ਵੀ ਬਣਾਉਣੇ ਆ ਤੇ ਜਿਹੜਾ ਸਮਾਨ ਲੈ ਕੇ ਆਉਣ ਵਾਲਾ ਉਹ ਮੈਂ ਰਖਾ ਲਿਆਇਆ ਵਾਂ।
ਵਧੀਆ ਕੀਤਾ ਪੁੱਤ, ਜਿਹੜਾ ਕੰਮ ਨਿਬੇੜਿਆ ਟਾਈਮ ਨਾਲ, ਉਹਦੇ ਵਰਗੀ ਰੀਸ ਨਹੀਂ ਗੀ।
ਮੰਮੀ, ਤੂੰ ਵੀ ਹੁਣ ਜਾ ਕੇ ਨਾ ਸ਼ਰੀਕੇ 'ਚ ਲੋਹੜੀ ਦਾ ਕਹਿ ਆ ਸਾਰਿਆਂ ਨੂੰ। ਸਾਰੇ ਬੰਦੇ ਆਪਦੀ ਆਪਦੀ ਲਾਈਫ 'ਚ ਬਿਜ਼ੀ ਆ, ਉਹਨਾਂ ਨੇ ਵੀ ਕਿਤੇ ਜਾਣਾ ਆਉਣਾ ਹੁੰਦਾ, ਆਪੇ ਐਡਜਸਟਮੈਂਟ ਕਰ ਲੈਣਗੇ।
ਚੱਲੀ ਆ ਮੈਂ ਪੁੱਤ, ਤੁਸੀਂ ਆਪਦਾ ਘਰ ਦਾ ਕੰਮ ਵੇਖੋ, ਮੈਂ ਜਿਹਨੂੰ ਕਹਿਣਾ ਕਹਿ ਆਉਂਦੀ ਸਰੀਕੇ 'ਚ ਜਾ ਕੇ।
ਮੰਮੀ, ਤੂੰ ਐਂ ਕਰੀਂ ਫਿਰ, ਜਾ ਕੇ ਨਾ ਸ਼ਿੰਦਰ ਤਾਏ ਕੇ ਵੀ ਕਹਿ ਹੀ ਆਈਂ।
ਮੈਂ ਕਿਉਂ ਉਹਨਾਂ ਦੇ ਜਾਵਾਂ, ਆਪਣੀ ਕਿਹੜਾ ਉਹਨਾਂ ਨਾਲ ਬਣਦੀ ਆ। ਨਾਲੇ ਮੇਰੀ ਗੱਲ ਸੁਣ ਲਾ, ਨਾ ਮੈਂ ਉਹਨਾਂ ਦੇ ਜਾਵਾਂ ਤੇ ਨਾ ਮੈਂ ਉਹਨਾਂ ਨੂੰ ਸੱਦਣਾ ਏ।
ਮੰਮੀ, ਕਿਉਂ ਪੁਰਾਣੀਆਂ ਗੱਲਾਂ ਲੈ ਕੇ ਬੈਠ ਗਈ ਆ? ਕਿੰਨਾ ਕੁ ਟਾਈਮ ਉਹਨਾਂ ਤੋਂ ਪਾਸਾ ਵੱਟ ਕੇ ਬੈਠੇ ਰਵਾਂਗੇ? ਉਹ ਕਿਹੜਾ ਬੇਗਾਨੇ ਆ? ਹੈ ਤਾਂ ਉਹ ਆਪਣਾ ਹੀ ਖੂਨ ਆ।
ਪੁੱਤ, ਉਹ ਭਲਾ ਆਪਣੇ ਆ, ਤੈਨੂੰ ਵੀ ਪਤਾ ਸਾਲ ਪਹਿਲਾਂ ਕੀ ਹੋਇਆ। ਹੁਣ ਸਿਰ ਤੇ ਚੜ੍ਹਾ ਕੇ ਥੋੜ੍ਹਾ ਲੋਕਾਂ ਤੋਂ ਗੱਲਾਂ ਕਰਾਉਣੀਆਂ ਏ।
ਮੰਮੀ, ਕੰਮ ਤਾਂ ਆਪਣੇ ਹੀ ਆਉਂਦੇ ਹੁੰਦੇ ਆ, ਬੇਗਾਨੇ ਨਹੀਂ ਆਉਂਦੇ ਹੁੰਦੇ। ਰੱਬ ਨਾ ਕਰੇ ਕੱਲ੍ਹ ਨੂੰ ਘਰੇ ਵੀ ਉਨੀ ਇੱਕੀ ਹੋ ਗਈ, ਬੇਗਾਨਿਆਂ ਨੇ ਆ ਕੇ ਥੋੜ੍ਹੀ ਖੜ੍ਹਨਾ, ਉਦੋਂ ਵੀ ਤਾਂ ਆਪਣਿਆਂ ਨੇ ਖੜ੍ਹਨਾ। ਵੈਸੇ ਵੀ ਜਿਹੜੇ ਆਹ ਗੁੱਸੇ ਗਿਲੇ ਆ ਨਾ, ਇਹਨੂੰ ਸਭ ਨੂੰ ਖਤਮ ਕਰਦੇ।
ਹਾਂਜੀ ਮੰਮੀ ਜੀ, ਜਿੱਥੇ ਆਪਣੇ ਖੜ੍ਹਦੇ ਆ ਨਾ, ਉੱਥੇ ਹੋਰ ਕੋਈ ਨਹੀਂ ਖੜ੍ਹਦਾ। ਨਾਲੇ ਗੁੱਸੇ ਗਿਲੇ ਕਿਹਨਾਂ ਦੇ ਘਰੇ ਨਹੀਂ ਹੁੰਦੇ? ਸਾਰਿਆਂ ਦੇ ਘਰੇ ਹੁੰਦੇ ਆ, ਪਰ ਗੁੱਸੇ ਗਿਲਿਆਂ ਨੂੰ ਭੁਲਾਉਣਾ ਹੀ ਸਿਆਣਪ ਆ। ਨਾਲੇ ਮੰਮੀ ਜੀ, ਆਪਾਂ ਕਿੰਨਾ ਕੁ ਚਿਰ ਟੁੱਟੇ ਰਵਾਂਗੇ? ਹੁਣ ਆਪਣੇ ਫੰਕਸ਼ਨ ਤੇ ਸਾਰਾ ਆਸ ਗੁਆਂਢ ਹੋਊਗਾ ਤੇ ਸਾਰੇ ਰਿਸ਼ਤੇਦਾਰ ਹੋਣਗੇ। ਉੱਥੇ ਤਾਇਆ ਜੀ ਹੁਣੀ ਨਾ ਹੋਣਗੇ ਤੇ ਕਿੰਨਾ ਬੁਰਾ ਲੱਗੂਗਾ। ਨਾਲੇ ਗਲੀ ਗਵਾਂਢ ਕੀ ਗੱਲਾਂ ਕਰੂਗਾ? ਸਾਰੇ ਆਪਾਂ ਨੂੰ ਹੀ ਮਾੜਾ ਕਹਿਣਗੇ।
ਹਾਂ ਮੰਮੀ, ਐਵੇਂ ਨਿੱਕੀ ਨਿੱਕੀ ਗੱਲ ਨੂੰ ਯਾਦ ਨਹੀਂ ਕਰਦੇ ਹੁੰਦੇ। ਇਹਨਾਂ ਰਿਸ਼ਤਿਆਂ ਦੇ ਵਿੱਚ ਬਾਪ ਨੂੰ ਵੀ ਤਾਂ ਆਉਂਦੇ ਹੀ ਆ। ਇਹ ਰਿਸ਼ਤੇ ਨਾ ਟੁੱਟਦੇ ਟੁੱਟਦੇ ਟੁੱਟ ਜਾਂਦੇ ਆ। ਵੈਸੇ ਵੀ ਗੁੱਸੇ ਗਿਲੇ ਤਾਂ ਇੱਥੇ ਹੀ ਖਤਮ ਹੋ ਜਾਣੇ। ਨਾਲੇ ਗੁੱਸੇ ਗਿਲੇ ਕਿਹੜੀ ਗੱਲ ਦੇ? ਜਦੋਂ ਬੰਦਾ ਮਰ ਜਾਂਦਾ ਨਾ, ਤਾਂ ਇਹ ਸਾਰਾ ਕੁਝ ਇੱਥੇ ਹੀ ਰਹਿ ਜਾਂਦਾ।
ਹਾਂ ਪੁੱਤ, ਗੱਲ ਤਾਂ ਤੇਰੀ ਸਹੀ ਆ। ਲਾਗੀ ਕੋਲ ਸੁਨੇਹਾ ਭੇਜ ਦਿੰਨੀ ਆ, ਕੀ ਆਊਗਾ।
ਨਹੀਂ ਮੰਮੀ, ਲਾਗੀ ਕੋਲੇ ਨਹੀਂ, ਤੁਸੀਂ ਆਪ ਜਾ ਕੇ ਆਓ। ਲਾਗੀ ਹੱਥ ਦਾ ਸੱਦਾ ਸੱਤ ਬਗਾਨੇ ਭੇਜਦੇ ਹੁੰਦੇ ਆ। ਨਾਲੇ ਜੇ ਤੁਸੀਂ ਆਪ ਕਹਿ ਕੇ ਆਓਗੇ ਨਾ, ਤਾਂ ਤਾਇਆ ਜੀ ਦਾ ਗੁੱਸਾ ਢਿੱਲਾ ਹੋ ਜੂ, ਉਹਨਾਂ ਨੂੰ ਵੀ ਖੁਸ਼ੀ ਮਿਲੂ।
ਨਾਲੇ ਮੰਮੀ ਜੀ, ਜੇ ਆਪਾਂ ਆਪਦੇ ਰਿਸ਼ਤਿਆਂ ਨੂੰ ਭੁੱਲ ਕੇ ਬਗਾਨੇ ਰਿਸ਼ਤਿਆਂ ਨੂੰ ਅਹਿਮੀਅਤ ਦੇਵਾਂਗੇ, ਤਾਂ ਆਪਣੇ ਰਿਸ਼ਤਿਆਂ ਵਿੱਚ ਹੋਰ ਫਿੱਕ ਪਊਗੀ।
ਠੀਕ ਆ ਪੁੱਤ, ਮੈਂ ਆਪ ਕਹਿ ਕੇ ਆਉਂਦੀ ਤੇਰੇ ਤਾਏ ਕੇ ਘਰੇ ਜਾ ਕੇ ਲੋਹੜੀ ਦਾ। ਪੁੱਤ, ਲੋਹੜੀ ਦੀ ਅੱਗ ਵਿੱਚ ਐਤਕੀਂ ਗੁੱਸੇ ਗਿਲੇ ਸਾਰੇ ਮੁਕਾ ਦੇਣੇ ਆਪਾਂ। ਜਿਵੇਂ ਕਹਿੰਦੇ ਹੁੰਦੇ ਆ ਨਾ, ਈਸਰ ਆਏ ਦਲਿੱਦਰ ਜਾਏ, ਪਿਆਰ ਆਏ ਤੇ ਨਫ਼ਰਤ ਜਾਏ।